ਸ਼੍ਰੋਮਣੀ ਅਕਾਲੀ ਦਲ ਵੱਲੋਂ ਸ੍ਰੀ ਅੰਮ੍ਰਿਤਸਰ ਵਿਖੇ ਪੰਜਾਬ ਬਚਾਓ ਯਾਤਰਾ ਕੱਢੀ ਗਈ। AV Punjab News ਦੀ ਵਿਸ਼ੇਸ਼ ਰਿਪੋਰਟ।
ਤੁਹਾਡਾ ਬਹੁਤ ਧੰਨਵਾਦ। ਫੇਰ ਵੀ ਇਹ ਹਲਕਾ 2 ਘੰਟੇ ਲੇਟ ਜੀ, ਇਹ ਹਲਕਾ ਫੇਰ ਵੀ ਤੁਹਾਡਾ ਸਦਾ ਰਿਣੀ ਰਹੇਗਾ। ਤੁਸੀਂ ਹਮੇਸ਼ਾ ਬੜਾ ਮਾਣ ਤੇ ਸਤਿਕਾਰ ਦਿੱਤਾ ਤੇ ਮੈਂ ਮਜੀਠੀਆ ਸਾਹਿਬ ਨੂੰ ਕਹਾਂਗਾ ਕਿ ਦੋ ਚਾਰ ਸ਼ਬਦ ਮਜੀਠੀਆ ਸਾਹਿਬ ਸੰਬੋਧਨ ਕਰਨ। ਉਹ ਸਾਰੇ ਅੱਗੇ ਆ ਜਾਓ, ਆ ਜਿਹੜੇ ਪਿੱਛੇ ਵੀ ਅੱਗੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਜੋਸ਼ੀ ਸਾਹਿਬ ਦਾ ਬਹੁਤ ਬਹੁਤ ਜੀ ਆਇਆਂ ਨੂੰ। ਸਰਦਾਰ ਕੁਲਬੀਰ ਸਿੰਘ ਜੀ ਗਿੱਲ ਸਾਹਿਬ ਤੇ ਹਲਕਾ ਦੱਖਣੀ ਵੱਲੋਂ ਤੁਹਾਨੂੰ ਜੀ ਆਇਆਂ ਨੂੰ ਕਹਿੰਦੇ ਆ। ਸੁਖਬੀਰ ਜੀ, ਇੱਧਰ ਧਿਆਨ ਰੱਖਿਆ ਕਰੋ ਜਰਾ ਜ਼ਿਆਦਾ, ਮਾਈਕ ਤਾਂ ਮੈਂ ਫੜਾ ਦੇਣਾ, ਗੱਲ ਤਾਂ ਇੱਧਰ ਧਿਆਨ ਰੱਖਣ ਦੀ ਆ। ਐਡੀ ਵੱਡੀ ਗਰਮਜੋਸ਼ੀ ਨਾਲ ਤੁਹਾਡਾ ਸਵਾਗਤ ਹੋਇਆ ਤੇ ਜੇ ਮੈਂ ਵਕਾਲਤ ਸਹੀ ਤਰੀਕੇ ਨਾਲ ਨਾ ਕੀਤੀ ਤੇ ਸ਼ਾਮ ਤੱਕ ਮੇਰੇ ਨਾਲ ਵੀ ਪੰਗਾ ਪੈ ਸਕਦਾ। ਇਸ ਲਈ ਮੈਂ ਆਪਦਾ ਕੰਮ ਕਰਦਾ, ਤੁਸੀਂ ਆਪਦਾ ਕੰਮ ਕਰੋ। ਔਰ ਦੇ ਰਿਹਾ ਬਾਬਾ ਮਾਈਕ ਭੱਜ ਗਿਆ ਕਿੱਥੇ? ਆ ਗਿਆ, ਆ ਗਿਆ। ਜਗ੍ਹਾ ਤਾਂ ਹੈ ਨਹੀਂ। ਜੋਸ਼ੀ ਤੇ ਇਹਨਾਂ ਨੇ ਸਾਰੀ ਜਗ੍ਹਾ ਮੱਲੀ ਆ।
ਤੁਰੇ ਚਲੋ, ਅਸੀਂ ਮਗਰ ਮਗਰ ਤੁਰੇ ਆਉਣੇ ਜੀ। ਹਲੋ ਹਲੋ, ਇਹ ਬਾਈ ਆਹੋ ਦੇ ਆ ਫੜ।
ਹੈਲੋ, ਸਭ ਤੋਂ ਪਹਿਲੇ ਮੈਂ ਹਲਕਾ ਦੱਖਣੀ ਪਹੁੰਚ ਕੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ, ਖਾਸ ਕਰਕੇ ਹਲਕਾ ਇੰਚਾਰਜ ਰਣਬੀਰ ਜੀ ਨੇ ਬੜੀ ਮਿਹਨਤ ਕੀਤੀ ਤੇ ਸੰਗਤ ਦੇਖ ਕੇ ਲੱਗਦਾ ਕਿ ਬਹੁਤ ਜ਼ਿਆਦਾ ਇਹਨੇ ਪਿਆਰ ਕਮਾਇਆ। ਅੱਜ ਜੋ ਪੰਜਾਬ ਦੀ ਹਾਲਾਤ ਹੈ, ਇਹ ਜੀ ਹਾਲਾਤ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖੀ। ਘਰ ਘਰ ਵਿੱਚ ਨਸ਼ਾ ਚੱਲਣ ਲੱਗ ਗਿਆ। ਹੁਣੇ ਮੇਰੇ ਕੋਲੇ ਮਾਈਆਂ ਆਈਆਂ ਸੀ ਤੇ ਕਹਿਣ ਲੱਗੀਆਂ, ਸਾਡੇ ਬੱਚਿਆਂ ਨੂੰ ਬਚਾ ਲਓ। ਪਿਛਲੇ 2 ਸਾਲਾਂ ਵਿੱਚ ਇੰਨਾ ਨਸ਼ਾ ਵਧਾ ਦਿੱਤਾ ਕਿ ਉਹ ਆ ਵੀ ਕਹਿ ਰਹੀਆਂ ਸੀ ਕਿ ਆਮ ਆਦਮੀ ਪਾਰਟੀ ਦੇ ਲੀਡਰ ਬਕਾਰੇ ਹੈ।
ਕੱਲਾ ਨਸ਼ਾ ਨਹੀਂ, ਅੱਜ ਗੁੰਡਾਗਰਦੀ ਦਾ ਰਾਜ ਹੈ, ਕੋਈ ਘਰੋਂ ਨਿਕਲ ਨਹੀਂ ਸਕਦਾ। ਗੈਂਗਸਟਰ ਫਿਰੌਤੀ ਮੰਗ ਰਹੇ ਹੈ, ਵਪਾਰੀਆਂ ਨੂੰ ਡਰ ਪੈ ਗਿਆ, ਕਾਰਖਾਨੇ ਵਾਲੇ ਤੇ ਵਪਾਰੀ ਹੁਣ ਦੂਜੇ ਸੂਬਿਆਂ 'ਚ ਜਾਣਾ ਸ਼ੁਰੂ ਹੋ ਗਏ। ਜਿਹੜੇ ਪੰਜਾਬ ਵਿੱਚ ਲੋਕੀ ਆਉਂਦੇ ਸੀ, ਇਹ ਪੰਜਾਬ ਦਾ ਜਿਹਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਜਿਵੇਂ ਵੱਡੇ ਬਾਦਲ ਸਾਹਿਬ ਨੇ, ਤੁਹਾਡੀ ਆਪਣੀ ਪੰਥ ਦੀ ਸਰਕਾਰ ਨੇ ਜਿਵੇਂ ਤਿਨਕਾ ਤਿਨਕਾ ਇਕੱਠਾ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਗਏ, ਪਰ ਪਿਛਲੇ 7 ਸਾਲਾਂ ਦੇ ਅੰਦਰ ਤੇ ਜਦੋਂ ਵੀ ਕਾਂਗਰਸ ਦੀ ਜਾਂ ਨੈਸ਼ਨਲ ਪਾਰਟੀਆਂ ਦੀ, ਦਿੱਲੀ ਵਾਲੀ ਪਾਰਟੀਆਂ ਦੀ ਜਦੋਂ ਸਰਕਾਰ ਪੰਜਾਬ ਚ ਆਉਂਦੀ, ਉਦੋਂ ਹੀ ਕੰਮ ਰੁਕ ਜਾਂਦੇ। ਗੁਰੂ ਦੀ ਨਗਰੀ ਤੁਸੀਂ ਜਾਣਦੇ ਹੋ, ਬੜਾ ਤੁਸੀਂ ਪਿਆਰ ਦਿੱਤਾ, ਪੰਥ ਦੀ ਸਰਕਾਰ ਆਈ, ਸੇਵਾ ਕਰਨ ਦਾ ਮੌਕਾ ਦਿੱਤਾ। ਤੁਸੀਂ ਆਪ ਦੇਖਿਆ ਹੋਣਾ ਉਹਨਾਂ 5-7 ਸਾਲਾਂ 'ਚ ਕਿਵੇਂ ਗੁਰੂ ਦੀ ਨਗਰੀਆਂ ਦੀ ਕਿਵੇਂ ਅਸੀਂ ਡਿਵੈਲਪਮੈਂਟ ਕਰਾਈ। ਹਰ ਕੋਨੇ ਵਿੱਚ ਜਿਸ ਚੀਜ਼ ਦੀ ਲੋੜ ਸੀ ਉਹ ਅਸੀਂ ਲੋੜ ਪੂਰੀ ਕੀਤੀ। ਰਾਸਤੇ ਮਾਰਗ ਤੋਂ ਲੈ ਕੇ ਇੰਡੀਆ ਗੇਟ ਤੱਕ, ਸੜਕਾਂ ਤੋਂ ਲੈ ਕੇ BRTS system ਤੋਂ ਲੈ ਕੇ ਸੀਵਰੇਜ, ਪੀਣ ਵਾਲਾ ਪਾਣੀ, ਵਾਟਰ ਸਪਲਾਈ, ਵੱਡੇ ਪੱਧਰ ਤੇ ਮੈਨੂੰ ਲੱਗਦਾ ਤਕਰੀਬਨ 3-4 ਹਜ਼ਾਰ ਕਰੋੜ ਰੁਪਇਆ ਕੱਲਾ ਗੁਰੂ ਦੀ ਨਗਰੀ ਚ ਲਾਇਆ। ਬਹੁਤ ਵਧੀਆ ਬਣਦੀ ਸੀ, ਪਰ ਪਿਛਲੇ 7 ਸਾਲਾਂ ਦੇ ਅੰਦਰ ਇਹ ਕੰਮ ਛੱਡ ਕੇ ਗਏ ਸੀ, ਉੱਥੇ ਰੁਕ ਗਏ। ਹੁਣ ਮੈਂ ਦੇਖਿਆ ਚਾਰੋਂ ਤਰਫ ਸੜਕਾਂ ਟੁੱਟ ਰਹੀਆਂ, ਜਿਹੜੀਆਂ ਚੀਜ਼ਾਂ ਬਣਾਈਆਂ ਸੀ ਉਹ ਸਾਰੀ ਖਿਲ ਰਹੀਆਂ। ਰਾਸਤੇ ਮਾਰਗ ਦਾ ਕਿੰਨਾ ਮਾੜਾ ਹਾਲ ਹੋ ਗਿਆ, ਜਿੱਥੇ ਇੰਨਾ ਖੁਸ਼ੀ ਹੁੰਦੀ ਸੀ ਜਾਣ ਕੇ, ਤੇ ਅੱਜ ਦੇਖੋ ਉਸ ਜਿਹੜੇ ਵੱਡੇ ਵੱਡੀਆਂ ਸਕਰੀਨਾਂ ਤੇ ਵੀ ਜਿੱਥੇ ਕੀਰਤਨ ਚੱਲਦੇ ਸੀ, ਉੱਥੇ ਭਗਵੰਤ ਮਾਨ ਨੇ ਆਪਣੀ ਮਾੜੀ ਜਿਹੀ ਫੋਟੋ ਲਾਈ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਖਾਲਸਾ ਜੀ, ਜੇ ਆਪਾਂ ਇਕੱਠੇ ਨਹੀਂ ਹੁੰਦੇ, ਝੰਡੇ ਥੱਲੇ ਹੋ ਕੇ ਆਪਾਂ ਪੰਜਾਬ ਨੂੰ ਬਚਾਈਏ ਤੇ ਆਪਣੀ ਖੇਤਰੀ ਪਾਰਟੀ, ਕੌਮ ਦੀ ਪਾਰਟੀ, ਪੰਜਾਬ ਦੀ ਪਾਰਟੀ ਨੂੰ ਤਗੜਾ ਕਰੀਏ। ਆਪਣੀਆਂ ਦੀ ਮੁਸ਼ਕਲਾਂ ਜਾਣਦੀ ਤੇ ਪੰਜਾਬ ਨੂੰ ਤਰੱਕੀ ਕਰਾਉਂਦੀ ਰਹੀ ਹੈ। ਇਹਨਾਂ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਆ ਮਾਈਕ, ਦਲਜੀਤ ਦਾ ਮਾਈਕ ਫੜਾ ਦੇ। ਤੱਕ ਲਾਏ ਨੇ ਨਾਲ ਚੱਲਣ ਦਿਓ ਮਾਈਕ ਯਾਰ, ਜਿੱਥੋਂ ਤੱਕ ਚੱਲਦਾ। ਸਾਰਿਆਂ ਨੂੰ ਬੇਨਤੀ ਆ ਯਾਰ, ਅੱਗੇ ਆ ਜਾਓ, ਪਿੱਛੇ ਕਰਦੇ ਜੇ। ਆ ਜਾਓ, ਆ ਜਾਓ ਸਾਰੇ ਭਰਾ, ਆਓ ਬੰਦਾ, ਆ ਜਾਓ ਅੱਗੇ।